ਸੁਨੀਲ ਜਾਖੜ ਦਾ ਵੱਡਾ ਦਾਅਵਾ, ਕਿਹਾ ਆਪ ਵਾਪਸ ਲਵੇਗੀ ਅੱਠ ਉਮੀਦਵਾਰਾਂ ਦੇ ਨਾਂ, ਕਾਂਗਰਸ ਨਾਲ ਹੋਵੇਗਾ ਗੱਠਜੋੜ। ਧਮਕੀ ਦੇਣ ਵਾਲੇ ਮਾਮਲੇ ਤੇ ਸਾਬਕਾ ਮੁੱਖ ਮੰਤਰੀ ਚੰਨੀ ਦਾ ਬਿਆਨ ਆਇਆ ਸਾਹਮਣੇ, ਕਿਹਾ ਗਲਤ ਬੰਦੇ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਸ਼੍ਰੋਮਣੀ ਅਕਾਲੀ ਦਲ ਨੇ ਬਾਈ ਮਾਰਚ ਨੂੰ ਸੱਦੀ ਕੋਰ ਕਮੇਟੀ ਦੀ ਮੀਟਿੰਗ, ਸੁਖਬੀਰ ਬਾਦਲ ਦੀ ਅਗਵਾਈ ਵਿੱਚ ਹੋਵੇਗੀ ਬੈਠਕ। ਕਾਂਗਰਸੀ ਉਮੀਦਵਾਰ ਉਤਾਰਨ ਦੇ ਸਵਾਲ ਤੇ ਬੋਲੇ ਰਾਜਾ ਵੜਿੰਗ, ਕਿਹਾ ਸਾਨੂੰ ਸ਼ੇਰਾਂ ਦੀ ਲੋੜ ਨਹੀਂ, ਅਸੀਂ ਬੱਕਰੀਆਂ ਨਾਲ ਕੰਮ ਚਲਾ ਲਵਾਂਗੇ। ਪਰਮਿੰਦਰ ਢੀਂਡਸਾ ਦਾ ਆਪ ਪਾਰਟੀ ਉੱਤੇ ਸਿਆਸੀ ਤੰਜ, ਕਿਹਾ ਲੋਕ ਸਭਾ ਚੋਣਾਂ 'ਚ ਵੋਟਰ ਉਤਾਰਨਗੇ ਸੱਤਾ ਦਾ ਨਸ਼ਾ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਲੋਕ ਸਭਾ ਚੋਣਾਂ ਲਈ ਪੰਜਾਬ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਬਾਰੇ ਵੱਡਾ ਦਾਅਵਾ ਕੀਤਾ ਹੈ। ਉਹਨਾਂ ਆਖਿਆ ਕਿ ਦਿੱਲੀ ਵਿੱਚ ਸੀਨੀਅਰ ਆਗੂਆਂ ਦੀ ਮੀਟਿੰਗ ਹੋਈ ਹੈ, ਜਿਸ ਵਿੱਚ ਗੱਠਜੋੜ ਦੀ ਗੱਲ ਤੁਰ ਪਈ ਹੈ। ਜਾਖੜ ਨੇ ਆਖਿਆ ਕਿ ਆਪ ਦੇ ਐਲਾਨੇ ਅੱਠ ਉਮੀਦਵਾਰ ਬਦਲੇ ਜਾਣਗੇ, ਕਿਉਂਕਿ ਦਿੱਲੀ ਵਿੱਚ ਕਾਂਗਰਸ ਅਤੇ ਆਪ ਵਿਚਾਲੇ ਗੱਠਜੋੜ ਦੀ ਗੱਲ ਚੱਲ ਰਹੀ ਹੈ। ਉਹਨਾਂ ਦਾਅਵਾ ਕੀਤਾ ਹੈ ਕਿ ਪੰਜਾਬ ਨੂੰ ਲੈ ਕੇ ਕਾਂਗਰਸ ਅਤੇ ਆਪ ਵਿਚਾਲੇ ਗੱਠਜੋੜ ਨੂੰ ਦਿੱਲੀ 'ਚ ਅੰਤਰਿਮ ਰੂਪ ਦਿੱਤਾ ਜਾ ਰਿਹਾ ਹੈ। ਚੱਬੇਵਾਲ ਦਾ ਜਾਣਾ ਵੀ ਗੱਠਜੋੜ ਦਾ ਹਿੱਸਾ ਸੀ। ਪਰਦੇ ਪਿੱਛੇ ਚੱਲ ਰਹੀ ਗੱਲਬਾਤ ਹੁਣ ਕੁਝ ਦਿਨਾਂ ਬਾਅਦ ਸਾਹਮਣੇ ਆ ਜਾਵੇਗੀ।
आठ सीटें उन्होंने डिक्लेयर की हैं। मैं इतना आपको बता सकता हूं कि ये आठ सीटें फाइनल नहीं है। भगदड़ मची हुई है आम आदमी पार्टी में। इन आठ कैंडिडेट्स को लेके जिस किस्म का लोगों के सामने से रिएक्शन आया है, मुझे लगता है कि बहुत सारे चेहरे बदले जाएंगे। एक बार फिर से ये जो अभी तक पर्दे के पीछे गठबंधन चल रहा था कांग्रेस का और आम आदमी पार्टी का, वो भी मेरे को लगता है खुल के दोनों साथ आके ये जो है लिव इन रिलेशनशिप बंद होगा और एक फॉर्मल मैरिज इनकी देखने को पंजाब में भी मिलेगी। ये मैं बता सकता हूं आपको।
तो आपको लगता है कि एक चेंज होगी टिकटें जो पार्टी की एक दो
अब देखिए, लगता है साहब हालात जो बता रहे हैं, क्योंकि ग्राउंड लेवल से जो रिएक्शन आ रहा है इन आठों उम्मीदवारों को लेके, उससे भगदड़ मची हुई है। अब इतने सारे प्रेशर केजरीवाल साहब के ऊपर, ईडी का प्रेशर, अब जल बोर्ड का मसला आ रहा है, शराब का मसला आ रहा है, आपने जैन साहब का भी मसला बताया, तो एक एक करके मुश्किलें बढ़ती जा रही हैं। तो हर तिनके का सहारा ढूंढ रही है आज आम आदमी पार्टी।
जलंधर के कैंडिडेट का नाम आ रहा है कि बीजेपी में जाएंगे।
मैं समझता हूं, आप देखिए आगे कौन कौन से कैंडिडेट बदले जाते हैं। अभी तो आप जलंधर की बात कर रहे हैं और मैं राघव चड्ढा जी की बात कर रहा हूं कि अब देखिए राघव चड्ढा जी की डिटैचमेंट रेटिना की है या आम आदमी पार्टी से डिटैचमेंट होने जा रही है।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਧਮਕੀ ਦੇਣ ਦੇ ਦੋਸ਼ ਵਿੱਚ ਪੁਲਿਸ ਨੇ ਇੱਕ ਵਿਅਕਤੀ ਨੂੰ ਨਾਗਪੁਰ ਤੋਂ ਗ੍ਰਿਫਤਾਰ ਕੀਤਾ ਹੈ। ਚੰਨੀ ਨੇ ਇਸ ਤੇ ਆਖਿਆ ਕਿ ਜਿਸ ਵਿਅਕਤੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਉਹ ਗੈਰ ਪੰਜਾਬੀ ਹੈ, ਜਦਕਿ ਉਹਨਾਂ ਨੂੰ ਧਮਕੀ ਦੇਣ ਵਾਲਾ ਠੇਠ ਪੰਜਾਬੀ ਬੋਲ ਰਿਹਾ ਸੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਚੰਨੀ ਨੇ ਕਿਹਾ ਕਿ ਜਿਹੜੇ ਬੰਦੇ ਨੇ ਮੈਨੂੰ ਧਮਕੀ ਦਿੱਤੀ ਸੀ ਉਸ ਦੀ ਮੇਰੇ ਨਾਲ ਇੱਕ ਵਾਰ ਨਹੀਂ ਵਾਰ-ਵਾਰ ਗੱਲ ਹੋਈ ਸੀ। ਉਸਨੇ ਮੈਨੂੰ ਠੇਠ ਪੰਜਾਬੀ ਵਿੱਚ ਮੈਸੇਜ ਭੇਜੇ ਸਨ।
ਅੱਜ ਮੈਂ ਇੱਕ ਇੰਟਰਵਿਊ ਦੇਖੀ ਹੈ ਐਸਐਸਪੀ ਰੋਪੜ ਦੀ, ਜਿਹਦੇ 'ਚ ਇੱਕ ਬੰਦੇ ਨੂੰ ਦਿਖਾਇਆ ਜਾ ਰਿਹਾ ਕਿ ਇਸ ਨੇ ਚਰਨਜੀਤ ਸਿੰਘ ਚੰਨੀ ਨੂੰ ਧਮਕੀ ਦਿੱਤੀ ਸੀ।
ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਬੰਦਾ ਫੜ ਕੇ ਲਿਆਏ ਆ, ਨਾਗਪੁਰ ਤੋਂ ਫੜ ਕੇ ਲਿਆਂਦਾ, ਮਹਾਰਾਸ਼ਟਰ ਦਾ ਬੰਦਾ, ਗੈਰ ਪੰਜਾਬੀ ਬੰਦਾ ਹੈ। ਲੇਕਿਨ ਜਿਹਨੇ ਮੈਨੂੰ ਧਮਕੀ ਦਿੱਤੀ ਸੀ ਔਰ ਮੇਰੀ ਉਹਦੇ ਨਾਲ ਕਈ ਵਾਰ ਗੱਲ ਹੋਈ ਹੈ, ਉਹਦੇ ਮੈਸੇਜ ਵੀ ਆਏ ਹੈ, ਉਹ ਪਿਓਰ ਪੰਜਾਬੀ ਬੰਦਾ ਬੋਲਦਾ ਸੀ, ਠੇਠ ਪੰਜਾਬੀ ਬੰਦਾ ਬੋਲਦਾ ਸੀ ਤੇ ਜਿਹੜੇ ਉਹਨੇ ਮੈਸੇਜ ਮੈਨੂੰ ਕੀਤੇ ਉਹ ਵੀ ਠੇਠ ਪੰਜਾਬੀ ਦੇ ਵਿੱਚ ਸੀ। ਉਹਨੇ ਮੈਨੂੰ ਇਹ ਵੀ ਕਿਹਾ ਸੀ ਮੈਂ ਬਾਈ ਦੇ ਨਾਲ ਗੱਲ ਕਰਾ ਦਿੰਦਾ। ਬਾਈ ਸ਼ਬਦ ਹੈ ਜਿਹੜਾ ਸਾਡੇ ਪੰਜਾਬੀ ਹੀ ਵਰਤਦੇ ਆ, ਮਹਾਰਾਸ਼ਟਰ ਵਾਲੇ ਨਹੀਂ ਵਰਤ ਸਕਦੇ। ਤੁਸੀਂ ਦੇਖਦੇ ਹੋਣੇ ਆ ਜਿਹੜੇ ਪ੍ਰਵਾਸੀ ਵੀ ਇੱਥੇ ਆ ਕੇ ਪੰਜਾਬੀ ਸਿੱਖ ਲੈਂਦੇ ਆ, ਉਹਨਾਂ ਦਾ ਲਹਿਜਾ ਚੇਂਜ ਨਹੀਂ ਹੁੰਦਾ। ਇਸ ਕਰਕੇ ਇਹ ਜਿਹੜਾ ਬੰਦਾ ਫੜਿਆ ਹੈ, ਇਹ ਟੋਟਲ ਡਰਾਮਾ ਹੈ। ਇਹ ਉਹ ਬੰਦਾ ਨਹੀਂ ਹੈ ਜਿਹਨੇ ਮੈਨੂੰ ਧਮਕੀਆਂ ਦਿੱਤੀਆਂ। ਆਉਣ ਵਾਲੀ ਚੋਣਾਂ ਨੂੰ ਦੇਖ ਕੇ ਇਹ ਸਾਰਾ ਕੁਝ ਢੱਕਣਾ ਚਾਹੁੰਦੇ ਆ। ਅੱਜ ਚੋਣਾਂ ਦੇ ਵਿੱਚ ਜਿਹੜਾ ਮੇਨ ਮੁੱਦਾ ਹੈ, ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹ ਬਿਲਕੁਲ ਖਰਾਬ ਹੋ ਚੁੱਕੀ ਹੈ, ਨਸ਼ਿਆਂ ਦਾ ਜ਼ੋਰ ਹੈ। ਇਸ ਲਾਅ ਐਂਡ ਆਰਡਰ ਦੇ ਵਿੱਚ ਇਹ ਦਿਖਾਉਣਾ ਚਾਹੁੰਦੇ ਅਸੀਂ ਧਮਕੀ ਦੇਣ ਵਾਲਾ ਬੰਦਾ ਫੜ ਲਿਆ। ਉਹ ਭਾਈ ਇਹ ਉਹ ਬੰਦਾ ਨਹੀਂ ਹੈ। ਮੈਨੂੰ ਜਿਹਨੇ ਧਮਕੀ ਦਿੱਤੀ ਸੀ ਉਹ ਠੇਠ ਪੰਜਾਬੀ ਚ ਬੋਲਦਾ ਸੀ, ਇਹ ਪੰਜਾਬੀ ਬੋਲ ਨਹੀਂ ਸਕਦਾ ਹੋਣਾ ਬੰਦਾ, ਇਹ ਬੰਦਾ ਪੰਜਾਬੀ ਨਹੀਂ ਹੈ। ਤੁਸੀਂ ਐਵੇਂ ਡਰਾਮੇਬਾਜ਼ੀ ਕਰਕੇ ਇਹ ਢਕੇ ਵੇ ਢੋਲ ਨੂੰ ਬੰਦ ਨਾ ਕਰੋ, ਇਹ ਸਹੀ ਨਹੀਂ ਹੈ। ਇਹ ਬੰਦਾ ਨਹੀਂ ਹੈ ਉਹ ਜਿਹਨੇ ਮੈਨੂੰ ਧਮਕੀ ਦਿੱਤੀ ਸੀ, ਇਹ ਬਿਲਕੁਲ ਡਰਾਮੇਬਾਜ਼ੀ ਹੋ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਨੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਹਫ਼ਤੇ ਕੋਰ ਕਮੇਟੀ ਦੀ ਮੀਟਿੰਗ ਸੱਦੀ ਹੈ। ਇਹ ਮੀਟਿੰਗ ਬਾਈ ਮਾਰਚ ਨੂੰ ਦੁਪਹਿਰ ਢਾਈ ਵਜੇ ਪਾਰਟੀ ਦੇ ਚੰਡੀਗੜ੍ਹ ਸਥਿਤ ਮੁੱਖ ਦਫ਼ਤਰ ਵਿਖੇ ਹੋਵੇਗੀ। ਇਸ ਮੀਟਿੰਗ ਦੀ ਜਾਣਕਾਰੀ ਅਕਾਲੀ ਦਲ ਦੇ ਸੀਨੀਅਰ ਆਗੂ ਬੁਲਾਰੇ ਦਲਜੀਤ ਚੀਮਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਦਿੱਤੀ। ਇਸ ਮੀਟਿੰਗ ਵਿੱਚ ਪਾਰਟੀ ਆਉਣ ਵਾਲੀਆਂ ਲੋਕ ਸਭਾ ਚੋਣਾਂ ਲਈ ਆਪਣੀ ਰਣਨੀਤੀ ਬਣਾਵੇਗੀ। ਇਸ ਦੇ ਨਾਲ ਹੀ ਮੰਨਿਆ ਜਾ ਰਿਹਾ ਹੈ ਕਿ ਇਸ ਬੈਠਕ 'ਚ ਭਾਜਪਾ ਨਾਲ ਗੱਠਜੋੜ ਬਾਰੇ ਵੀ ਫੈਸਲਾ ਲਿਆ ਜਾ ਸਕਦਾ ਹੈ। ਉਮੀਦਵਾਰਾਂ ਬਾਰੇ ਵੀ ਵਿਚਾਰ ਚਰਚਾ ਹੋਵੇਗੀ। ਹਾਲਾਂਕਿ ਹੁਣ ਤੱਕ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਤੇ ਹਨ। ਆਗਾਮੀ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਜ਼ੋਰ ਅਜਮਾਇਸ਼ ਸ਼ੁਰੂ ਕਰ ਦਿੱਤੀ ਹੈ। ਭਾਵੇਂ ਆਮ ਆਦਮੀ ਪਾਰਟੀ ਵੱਲੋਂ ਅੱਠ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਪਰ ਬਾਕੀ ਸਿਆਸੀ ਪਾਰਟੀਆਂ ਵੱਲੋਂ ਵੀ ਆਪਣੀਆਂ ਸਿਆਸੀ ਹਲਚਲ ਤੇਜ਼ ਕਰ ਦਿੱਤੀ ਗਈ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵਿਧਾਨ ਸਭਾ ਹਲਕਾ ਬਠਿੰਡਾ ਸ਼ਹਿਰੀ ਖੇਤਰ 'ਚ ਪਹੁੰਚੇ। ਇੱਕ ਦਰਜਨ ਦੇ ਕਰੀਬ ਵਰਕਰਾਂ, ਅਹੁਦੇਦਾਰਾਂ ਤੇ ਕੌਂਸਲਰਾਂ ਦੇ ਵੱਖ-ਵੱਖ ਵਾਰਡਾਂ ਵਿੱਚ ਪਹੁੰਚ ਕੇ ਮੀਟਿੰਗਾਂ ਕੀਤੀਆਂ। ਲੋਕ ਸਭਾ ਹਲਕਾ ਬਠਿੰਡਾ ਤੋਂ ਉਮੀਦਵਾਰ ਸੰਬੰਧੀ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਲੋਕ ਸਭਾ ਹਲਕਾ ਬਠਿੰਡਾ ਤੋਂ ਵਿਰੋਧੀ ਪਾਰਟੀਆਂ ਨੂੰ ਹਰਾਉਣ ਲਈ ਪਾਰਟੀ ਮਜ਼ਬੂਤ ਉਮੀਦਵਾਰ ਮੈਦਾਨ ਵਿੱਚ ਉਤਾਰੇਗੀ।
ਉਹ ਸਾਡਾ ਕੈਂਡੀਡੇਟ ਵੀ ਐਲਾਨ ਹੋ ਜਾਏਗਾ ਜਨਾਬ। ਆਮ ਆਦਮੀ ਪਾਰਟੀ ਕੋਲ ਤਾਂ ਕੈਂਡੀਡੇਟ ਹੀ ਨਹੀਂ ਸੀ, ਐਲਾਨ ਕੀ ਕਰ ਦਿੱਤਾ? ਇੱਕ ਮੰਤਰੀ ਨੂੰ ਪੰਜ ਮੰਤਰੀ ਉਤਾਰਤੇ, ਦੋ ਸਾਡੇ ਪੱਟ ਕੇ ਲੈ ਗਏ। ਇਹ ਕਹਿੰਦੇ ਸੀ ਅਸੀਂ ਆਮ ਲੋਕਾਂ ਨੂੰ ਟਿਕਟਾਂ ਦੇਵਾਂਗੇ, ਡੱਬਾ ਰੱਖ ਕੇ ਵੋਟਾਂ ਪਾਉਂਦੇ ਹੁੰਦੇ ਸੀ। ਕੇਵਲ ਜੀ ਕਹਿੰਦੇ ਹੁੰਦੇ ਸੀ ਇਹ ਕੰਮ ਬੜਾ ਵਧੀਆ ਯਾਰ, ਰਾਜਨ ਜੀ ਹਰੀ ਯਾਰ ਆਪ ਪਰਚੀ ਪਾਉਂਦੇ ਆ ਤੇ ਫਿਰ ਵੇਖਦੇ ਆ ਕੈਂਡੀਡੇਟ ਕਿਹਨੂੰ ਨਾ ਪਰਚੀ। ਇਹ ਉਹ ਲੋਕ ਆ ਕਹਿੰਦੇ ਹੁੰਦੇ ਸੀ ਲੋਕਾਂ ਦਾ ਬਜਟ, ਚੀਮਾ ਲੋਕਾਂ ਦੇ ਘਰਾਂ ਨੂੰ ਪੁੱਛਦਾ ਹੁੰਦਾ ਸੀਗਾ ਚੀਮਾ ਸਾਹਿਬ ਵੀ ਦੱਸੋ ਕਿਹੋ ਜਿਹਾ ਬਜਟ ਬਣਾਉਣਾ। ਸੋ ਜਿਹੜੇ ਉਮੀਦਵਾਰ ਐਲਾਨੇ ਆ, ਇਹ ਫਰਸਟ੍ਰੇਸ਼ਨ ਹੈ ਭਗਵੰਤ ਸਿੰਘ ਮਾਨ ਹੋਰਾਂ ਦੀ, ਕਿਉਂਕਿ ਕੋਈ ਚਿਹਰਾ ਨਹੀਂ ਹੈ।
ਔਰ ਸਾਰੇ ਮੰਤਰੀ ਆਪ ਹਾਰਨਾ ਚਾਹੁੰਦੇ ਆ, ਕੋਈ ਲੜਨਾ ਨਹੀਂ ਚਾਹੁੰਦਾ ਸੀ ਕਿਉਂਕਿ ਉਹਨਾਂ ਦੀ ਮੰਤਰੀਸ਼ਿਪ ਜਾਂਦੀ ਜਾ ਰਹੀ ਹੈ। ਸੋ ਇਹ ਕਾਫੀ ਤਰ੍ਹਾਂ ਦਾ ਕੰਮ, ਔਰ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਉਹ ਕਈਆਂ ਦੇ ਲੋਕ ਚਰਚਾ ਕਰ ਰਹੇ ਕਿ ਸ਼ਾਇਦ ਪਾਰਟੀ ਛੱਡ ਦੇਣ। ਸੋ ਕੋਈ ਸੋ ਬਹੁਤ ਮੈਂ ਸਮਝਦਾ ਕਿ ਦੇਖੋ ਸਾਹਿਬ, ਮੈਨੂੰ ਤਾਂ ਬੜੀ ਇਸ ਗੱਲ ਦੀ ਖੁਸ਼ੀ ਹੈ, ਜਿਹਨੇ ਜਾਣਾ ਚਾਹੁੰਦਾ ਵਿਅਕਤੀ ਹੈ, ਜਿਹੜੇ ਇਹੋ ਜਿਹੇ ਲੋਕ ਹੈ, ਇੱਕ ਵਾਰੀ ਖਰੀ ਖਰੀ ਕੰਮ ਰਹਿ ਜੇ, ਸਾਨੂੰ ਕੀ ਫਰਕ ਪਿਆ ਜੀ?
ਦਲ ਬਦਲੂਆਂ ਦਾ ਕੀ ਰਹੇਗਾ ਜੀ, ਜਿਹੜਾ ਦਲ ਬਦਲੂ ਲਗਾਤਾਰ ਚੱਲ ਰਹੇ ਨੇ, ਵੱਡੇ ਪੱਧਰ ਤੇ ਤੁਹਾਡੇ ਵੀ ਜਾ ਰਹੇ ਨੇ
ਤੁਹਾਡੇ ਮਨਪ੍ਰੀਤ ਸਿੰਘ ਬਾਦਲ ਚਲੇ ਗਏ, ਜੇ ਸਾਡਾ ਖਜ਼ਾਨਾ ਮੰਤਰੀ ਚਲਾ ਗਿਆ, ਪੈਂਹਠ ਹਜ਼ਾਰ ਤੇ ਸਾਡਾ ਖਜ਼ਾਨਾ ਮੰਤਰੀ ਹਾਰ ਗਿਆ ਸੀ। ਤੇ ਏਦੂ ਇੱਕ ਮਿੰਟ, ਏਦੂ ਵੱਡਾ ਕੋਈ ਲੀਡਰ ਹੈਗਾ ਸੀਗਾ?
ਤੇ ਵਾਪਸ ਵੀ ਆਏ ਨੇ।
ਸਭ ਤੋਂ ਵੱਡਾ ਲੀਡਰ, ਜੇ ਉਹਦੇ ਚ ਆਉਣ ਨਾਲ ਕੋਈ ਫਰਕ ਨਹੀਂ ਪਿਆ। ਤੁਸੀਂ ਐਤਕੀ ਵੇਖ ਲਿਓ ਜੋ ਬਠਿੰਡੇ 'ਚ ਪੈਂਹਠ ਹਜ਼ਾਰ ਅਸੀਂ ਘਟੇ ਸੀ ਵਿਧਾਨ ਸਭਾ 'ਚ, ਤੇ ਬਾਬਾ ਸੁੱਖ ਰੱਖੇ ਤੀਹ ਹਜ਼ਾਰ ਵਧਾਂਗੇ ਐਤਕੀ ਇਕੱਲੇ ਬਠਿੰਡੇ 'ਚ। ਮੇਰੀ ਗੱਲ ਯਾਦ ਰੱਖਿਓ, ਕੱਲਾ ਹੀ ਗੁੱਸਾ ਜਿਹੜਾ ਸੀਗਾ, ਕਿਉਂਕਿ ਇਹੋ ਜਿਹੇ ਜਿਹੜੇ ਲੀਡਰ ਹੈ ਜਿਨ੍ਹਾਂ ਨੇ ਕਾਂਗਰਸ ਅਡਾਪਟ ਹੀ ਨਹੀਂ ਕੀਤੀ, ਜਿਹੜੇ ਲੋਕ ਕੇਵਲ ਮੌਕਾ ਪ੍ਰਸਤੀ ਦੀ ਗੇਮ ਖੇਡਦੇ ਆ, ਖਰੇ ਖਰੇ ਰਹਿ ਜਾਣਗੇ, ਖਰੇ ਖਰੇ ਪਰਿਵਾਰ ਰਹਿ ਜਾਣਗੇ ਤੇ ਮੈਦਾਨ ਕਾਫੀ ਠੀਕ ਹੋਊਗਾ ਤੇ ਉਹਨਾਂ ਨੂੰ ਟਿਕਟਾਂ ਦੇਵਾਂਗੇ ਜੀ, ਨਵੇਂ ਚਿਹਰਿਆਂ ਨੂੰ ਮੌਕਾ ਦੇਣਗੇ।
ਖਾਸ ਹੀ ਆਮ ਤਾਂ ਹੁਣ ਹੈ ਹੀ ਨਹੀਂ, ਉਹਦਾ ਖਾਸ ਆਦਮੀ ਪਾਰਟੀ, ਉਹਦਾ ਨਾਮ ਬਦਲ ਜਾਣਾ ਚਾਹੀਦਾ, ਆਪ ਨਹੀਂ ਖਾਸ, ਕੇ ਏ ਐਸ ਖਾਸ ਹੋ ਜਾਊਗਾ, ਖਾਸ ਆਦਮੀ ਪਾਰਟੀ ਕੇ ਏ ਪੀ। ਸੋ ਇਸ ਕਰਕੇ ਹੁਣ ਮੰਤਰੀਆਂ ਤੋਂ ਬਿਨਾਂ ਜਾਂ ਦੂਜੀ ਪਾਰਟੀਆਂ ਨੂੰ ਦੇ ਭਗੌੜਿਆਂ ਤੋਂ ਬਿਨਾਂ ਤੇ ਕਲਾਕਾਰਾਂ ਤੋਂ ਬਿਨਾਂ ਉਹਨਾਂ ਨੂੰ ਕੋਈ ਨਹੀਂ ਦਿਖਿਆ। ਜਿਹੜੇ ਵੋਲੰਟੀਅਰ ਦੀ ਗੱਲ ਕਰਦੇ ਸੀ ਉਹ ਕਿੱਥੇ ਗਿਆ ਵੋਲੰਟੀਅਰ? ਅੱਜ ਉਹ ਵੋਲੰਟੀਅਰ ਦੀ ਗੱਲ ਹੀ ਛੱਡ ਗਏ ਵੀ ਜੀ ਸਾਡੇ ਵੋਲੰਟੀਅਰਾਂ ਨੂੰ ਅਸੀਂ ਕਰਾਂਗੇ। ਆਮ ਭਗਵੰਤ ਸਿੰਘ ਮਾਨ ਜਦ ਐਮਪੀ ਸੀ, ਉਹ ਕਦੇ ਕਿਸੇ ਤੋਂ ਵਿਚਾਰੇ ਕਿਸੇ ਮਿਸਤਰੀ ਤੋਂ, ਕਿਸੇ ਦਿਹਾੜੀਦਾਰ ਤੋਂ ਨਹੀਂ ਪੱਥਰ ਰਖਾਉਂਦੇ ਹੁੰਦੇ ਸੀ। ਜਦ ਦੇ ਮੁੱਖ ਮੰਤਰੀ ਬਣੇ ਉਦੋਂ ਬਾਅਦ ਤਾਂ ਕੋਈ ਇਹਨੂੰ ਦਿਹਾੜੀਦਾਰ ਨਹੀਂ ਦਿਖਿਆ, ਕੋਈ ਮਿਸਤਰੀ ਨਹੀਂ ਦਿਖਿਆ। ਕੀ ਇਹ ਸਿਰਫ ਸੱਤਾ ਹਾਸਲ ਕਰਨ ਵਾਸਤੇ ਪਖੰਡ ਸੀਗੇ? ਕੀ ਇਹ ਸਿਰਫ ਇਹਦਾ ਜਵਾਬ ਤਾਂ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇਊਗੀ, ਪਰ ਇੰਨਾ ਪਖੰਡ ਮੈਂ ਕਦੇ ਜ਼ਿੰਦਗੀ 'ਚ ਨਹੀਂ ਦੇਖਿਆ ਜਿੰਨਾ ਇਹਨਾਂ ਨੇ ਕੀਤਾ ਪੰਜਾਬ ਦੇ ਲੋਕਾਂ ਨਾਲ। ਜੋ ਇਹਨਾਂ ਨੇ ਵੱਡਾ ਧੋਖਾ ਕੀਤਾ, ਉਹਦਾ ਹਿਸਾਬ ਹੁਣ ਲੋਕ ਇੱਕ ਇੱਕ ਚੀਜ਼ ਦਾ ਹਿਸਾਬ ਇਹਨਾਂ ਤੋਂ ਲੈਣਗੇ। ਹੁਣ ਤੋਂ ਮੈਂ ਤੁਹਾਨੂੰ ਸਾਡੀ ਪਾਰਟੀ ਦੀ ਗੱਲ ਕਰਦਾ, ਸਾਨੂੰ ਹੋਰ ਬਥੇਰੀਆਂ ਪਾਰਟੀਆਂ ਨੇ ਕਿਹਾ ਵੀ ਸਾਡੇ ਵਿੱਚ ਆਓ, ਅਸੀਂ ਕਿਹਾ ਅਸੀਂ ਹੋਰ ਕਿਸੇ 'ਚ ਰਲ ਹੀ ਨਹੀਂ ਸਕਦੇ। ਸਾਨੂੰ ਆਮ ਆਦਮੀ ਪਾਰਟੀ ਨੇ ਵੀ ਆਫਰ ਦਿੱਤੀ ਪਿਛਲੀਆਂ ਚੋਣਾਂ 'ਚ ਵੀ ਤੁਸੀਂ ਤੁਹਾਨੂੰ ਇੰਨੀਆਂ ਸੀਟ ਟਿਕਟਾਂ ਦੇ ਦਿੰਦੇ ਆ, ਤੁਸੀਂ ਸਾਡੇ ਚੋਣ ਨਿਸ਼ਾਨ ਤੇ ਲੜੋ, ਵੀ ਤਿੰਨ ਚਾਰ ਸੀਟਾਂ ਪੰਜ ਸੀਟਾਂ ਤੁਹਾਨੂੰ ਦੇ ਦਿੰਦੇ ਆ। ਅਸੀਂ ਕਿਹਾ ਨਹੀਂ, ਅਸੀਂ ਨਿਸ਼ਾਨ ਤਾਂ ਫਿਰ ਅਸੀਂ ਤੁਹਾਡੇ ਵਿੱਚ ਰਲ ਗਏ। ਅਸੀਂ ਇੱਕ ਸਿਧਾਂਤਕ ਤੌਰ ਤੇ ਅਕਾਲੀ ਹਾਂ, ਅਸੀਂ ਕਿਸੇ ਹੋਰ ਪਾਸੇ ਨਹੀਂ ਜਾ ਸਕਦੇ, ਕਿਸੇ ਹੋਰ ਪਾਰਟੀ 'ਚ ਸਾਡਾ ਮਤਲਬ ਵੀ ਨਹੀਂ, ਸਾਡੀ ਆਪਦੀ ਪਾਰਟੀ 'ਚ ਨਾਰਾਜ਼ਗੀਆਂ ਠੀਕ ਹੈ, ਅਸੀਂ ਤਾਂ ਅੱਡ ਹੈ। ਪਰ ਇਸ ਕਰਕੇ ਅੱਜ ਅਸੀਂ ਸ਼ਾਮਲ ਹੋਏ ਤਾਂ ਵੀ ਆਪਦੀ ਅਕਾਲੀ ਦਲ ਦੇ ਵਿੱਚ ਆਏ, ਕਿਉਂਕਿ ਅਸੀਂ ਹੋਰ ਪਾਸੇ ਸੋਚ ਹੀ ਨਹੀਂ ਸਕਦੇ। ਪਰ ਜਿਹੜੇ ਲੋਕ ਜਿਨ੍ਹਾਂ ਨੂੰ ਕੋਈ ਇਹ ਵਿਚਾਰਧਾਰਾ ਨਾਲ ਕੋਈ ਲੈਣਾ ਦੇਣਾ ਹੀ ਨਹੀਂ, ਉਹ ਜਦ ਇਹੋ ਜਿਹੇ ਰੋਜ਼ ਪਾਰਟੀਆਂ ਬਦਲਦੇ ਆ ਤਾਂ ਲੋਕ ਉਸ ਨੂੰ ਪਸੰਦ ਨਹੀਂ ਕਰਦੇ। ਲੋਕ ਉਹਨਾਂ ਨੂੰ ਚਾਹੇ ਚੁੱਪ ਨੇ, ਪਰ ਉਹਨਾਂ ਦਾ ਮੌਕੇ ਤੇ ਆ ਕੇ ਜਵਾਬ ਜ਼ਰੂਰ ਦੇਣਗੇ।
ਬੀਜੇਪੀ ਨਾਲ ਜੇਕਰ ਗੱਠਜੋੜ ਹੁੰਦਾ, ਕਿਹੜੀਆਂ ਗੱਲਾਂ ਉਹਨਾਂ ਮੂਹਰੇ ਰੱਖੋਗੇ ਤੁਸੀਂ ਜੀ, ਜੇ ਮੰਨ ਲਓ ਫਿਊਚਰ ਹੁੰਦਾ ਜੀ?
ਦੇਖੋ, ਉਹ ਤਾਂ ਲੀਡਰਸ਼ਿਪ ਕਰੂਗੀ, ਮੈਂ ਤਾਂ ਕੋਈ ਐਸੀ ਨਹੀਂ, ਪਰ ਪੰਜਾਬ ਦੇ ਇਸ਼ੂ ਸਾਰੇ ਹੀ ਰੱਖੂਗੇ ਅਕਾਲੀ ਦਲ।
ਕਿਸਾਨੀ ਦੇ ਨੇ, ਸਿੱਖਾਂ ਦੇ ਨੇ, ਸਾਡੇ ਬੰਦੀ ਸਿੰਘਾਂ ਦਾ ਹੈ, ਸਾਡੇ ਚਾਹੇ ਅੰਮ੍ਰਿਤਪਾਲ ਇਸ਼ੂ ਹੈ, ਚਾਹੇ ਹੋਰ ਵੀ ਕਈ ਨੇ ਇਸ਼ੂ, ਸਾਰਿਆਂ ਨੂੰ ਹੀ ਜਿਹੜਾ ਹੈ ਅਸੀਂ ਰੱਖਦੇ ਹਾਂ ਤੇ ਅਸੀਂ ਕਹਾਂਗੇ ਹੱਲ ਕਰਾਉਣ ਲਈ। ਸਮਝੌਤਾ ਹੋਵੇ ਨਾ ਹੋਵੇ, ਉਹ ਤਾਂ ਬਾਅਦ ਦੀਆਂ ਗੱਲਾਂ ਨੇ।
ਈਡੀ ਮੂਹਰੇ ਪੇਸ਼ ਨਹੀਂ ਹੋ ਰਹੇ ਕੇਜਰੀਵਾਲ, ਕੋਰਟ 'ਚ ਜਾ ਰਹੇ ਨੇ।
ਉਹਨਾਂ ਦਾ ਅੰਦਰ ਦਾ ਜਿਹੜਾ ਚੋਰ ਹੈ ਨਾ, ਉਹ ਉਹ ਸਾਹਮਣੇ ਆ ਰਿਹਾ। ਨਹੀਂ, ਜੇ ਈਡੀ ਨੇ ਤੁਹਾਨੂੰ ਫੜਨਾ ਹੁੰਦਾ ਤਾਂ ਤੁਹਾਨੂੰ ਪਹਿਲਾਂ ਹੀ ਫੜ ਲੈਂਦੀ। ਤੁਸੀਂ ਜਵਾਬ ਕਿਉਂ ਨਹੀਂ ਦੇ ਰਹੇ ਈਡੀ ਨੂੰ? ਤੁਸੀਂ ਡਰ ਕੇ ਰਹੇ ਹੋ? ਜੇ ਉਹਨਾਂ ਦੇ ਕੋਈ ਸਵਾਲ ਨੇ, ਉਹਦਾ ਜਵਾਬ ਦਿਓ ਜਾ ਕੇ। ਜੇ ਪੇਸ਼ ਜੇ ਸੱਚੇ ਹੁੰਦੇ ਤਾਂ ਉੱਥੇ ਪੇਸ਼ ਹੋ ਕੇ ਗੱਲ ਕਰਦੇ ਵੀ ਆਹ ਦੱਸੋ ਵੀ ਆਹ ਮੁੱਦੇ ਨੇ, ਇਹ ਤੁਹਾਡੇ ਸਵਾਲ ਨੇ ਤਾਂ ਮੈਂ ਜਵਾਬ ਦੇਵਾਂਗਾ।